ਡੇਰਾ ਬਾਬਾ ਨਾਨਕ ਤੋਂ ਮੱਥਾ ਟੇਕ ਕੇ ਵਾਪਸ ਪਰਤ ਰਹੇ ਦੋ ਨੌਜਵਾਨਾਂ ਨੂੰ ਇਨੋਵਾ ਕਾਰ ਚਾਲਕ ਨੇ ਟੱਕਰ ਮਾਰ ਕੇ ਗੰਭੀਰ ਜ਼ਖਮੀ ਕਰਕੇ ਆਪ ਉੱਥੋਂ ਦੀ ਕਾਰ ਭਜਾ ਕੇ ਲੈ ਗਿਆ। ਸੋ ਜ਼ਖਮੀ ਨੌਜਵਾਨ ਸਿਆਲਦੀਪ ਸਿੰਘ ਅਤੇ ਸਾਹਿਬਦੀਪ ਸਿੰਘ ਨੇ ਦੱਸਿਆ ਕਿ ਉਹ ਸ੍ਰੀ ਗੁਰੂ ਨਾਨਕ ਦੇਵ ਦੇ ਪਵਿੱਤਰ ਅੰਗ ਵਸਤਰ ਤੋਂ ਦਰਸ਼ਨ ਕਰਕੇ ਅਤੇ ਮੇਲਾ ਵੇਖ ਕੇ ਵਾਪਸ ਆਪਣੇ ਪਿੰਡ ਨੂੰ ਜਾ ਰਹੇ ਸਨ, ਤਾਂ ਜਦੋਂ ਉਹ ਪਿੰਡ ਉਦੋਵਾਲੀ ਖੁਰਦ ਦੇ ਪੁਲ ਉੱਪਰ ਦੇ ਪਹੁੰਚੇ ਤਾਂ ਇਨੋਵਾ ਕਾਰ ਚਾਲਕ ਦੇ ਵੱਲੋਂ ਉਹਨਾਂ ਦੇ ਮੋਟਰਸਾਈਕਲ ਨੂੰ ਸਿੱਧੀ ਟੱਕਰ ਮਾਰ ਦਿੱਤੀ। ਜ਼ਖਮੀ ਨੌਜਵਾਨਾਂ ਨੇ ਮੰਗ ਕੀਤੀ ਹੈ ਕਿ ਕਾਰ ਚਾਲਕ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਅਤੇ ਸਾਨੂੰ ਬਣਦਾ ਇਨਸਾਫ ਦਿੱਤਾ ਜਾਵੇ। ਸੋ ਇਲਾਕੇ ਦੇ ਲੋਕਾਂ ਦੇ ਵੱਲੋਂ 108 ਐਂਬੂਲੈਂਸ ਨੂੰ ਫੋਨ ਕਰਕੇ ਜ਼ਖਮੀਆਂ ਨੂੰ ਸਰਕਾਰੀ ਹਸਪਤਾਲ ਵਿਖੇ ਪਹੁੰਚਾਇਆ ਗਿਆ।
ਕੀ ਨਾਂ ਕੀ ਵੀਰੇ ਆਪਣਾ?
ਸਿਆਲਦੀਪ ਸਿੰਘ।
ਕਿਹੜਾ ਪਿੰਡ ਹੈ?
ਰਿਆਲੀ ਕਲਾਂ।
ਇਹ ਜਿਹੜਾ ਉਦੋਵਾਲੀ ਖੁਰਦ ਦੇ ਪੁਲ ਤੇ ਹਾਦਸਾ ਵਾਪਰਿਆ, ਤੁਹਾਡੀ ਮਤਲਬ ਤੁਹਾਨੂੰ ਸੱਟ ਸੁੱਟ ਲੱਗੀਆਂ?
ਹਾਂਜੀ, ਉਹ ਮੇਰੀ ਲੱਤ ਫ੍ਰੈਕਚਰ ਹੋ ਗਈ ਹੈ।
ਕੀ ਕਾਰਨ ਕੀ ਹਾਦਸੇ ਦੇ?
ਕਾਰਨ ਇਹੋ ਹੀ ਆ, ਵੇਖ ਲਓ ਵੀ ਰੋਡ ਤੋਂ ਆਪਾਂ ਤਾਂ ਹੌਲੀ ਆਉਣ ਡੇ ਸੀ, ਇਨੋਵਾ ਗੱਡੀ ਵਾਲਾ ਮਾਰ ਕੇ ਤੇ ਭੱਜ ਗਿਆ ਪਰਲੇ ਬੰਨੇ ਸਾਈਡ, ਬੈਕ ਸਾਈਡ ਲੈ ਗਿਆ।
ਤੁਸੀਂ ਕਿੱਥੋਂ ਆ ਰਹੇ ਸੀ?
ਆਪਾਂ ਚੋਲਾ ਸਾਹਿਬ ਮੇਲਾ ਵੇਖਣ ਗਏ।
ਅੱਛਾ, ਤੇ ਇੱਥੋਂ ਉਦੋਵਾਲੀ ਪੁਲ ਤੇ ਜਦੋਂ ਪਹੁੰਚੇ ਮੋਟਰਸਾਈਕਲ ਤੇ ਸਵਾਰ ਸੀ ਤੁਸੀਂ?
ਹਾਂਜੀ। ਹਾਂਜੀ।
ਕਿੰਨੇ ਜਾਣੇ?
ਆਪਾਂ ਦੋ ਜਣੇ।
ਠੀਕ ਹੈ, ਤੇ ਉਹ ਜਿਹੜੀ ਗੱਡੀ ਦੀ ਪਛਾਣ ਹੈਗੀ ਤੁਹਾਨੂੰ?
ਹਾਂਜੀ।
ਕੀ ਹੈਗਾ ਕੋਈ ਨੰਬਰ ਕੋਈ?
ਹੈਗਾ।
ਤੇ ਤੁਸੀਂ ਕੋਈ 108 ਨੂੰ ਜਾਂ ਕਾਲ ਕੀਤੀ ਹੈ?
ਆ 2 ਘੰਟੇ ਹੋ ਗਏ ਜੀ।
ਹੂੰ।
2 ਘੰਟੇ ਹੋ ਗਏ ਮੈਨੂੰ ਸੱਟ ਲੱਗੀ ਨੂੰ।
ਕੋਈ ਪੁਲਿਸ ਪ੍ਰਸ਼ਾਸਨ ਨੂੰ ਕੀਤਾ ਫੋਨ ਤੁਸੀਂ?
ਅਜੇ ਆਇਆ ਨਹੀਂ ਕੋਈ। ਕੀਤਾ ਹੈਗਾ ਪਰ ਅਜੇ ਆਇਆ ਨਹੀਂ।
ਡੇਰੇ ਆਉਂਦੇ ਆ, ਸੇਵਾ ਹੀ ਉੱਥੇ ਆ ਲੰਗਰ ਲੱਗਦਾ ਨਾ।
ਅੱਛਾ।
ਸਾਡੇ ਆਪਣੇ ਉਹਦਾ ਜੀ ਵਾਲੇ ਵੀ ਨਾਲ ਆ ਗਏ ਆ। ਉੱਥੋਂ ਆਉਂਦੇ ਆ ਚੋਲਾ ਸਾਹਿਬ ਦੇ ਮੇਲੇ ਤੋਂ।
ਹਾਂਜੀ।
ਤੇ ਉਧਰੋਂ ਵੀ ਗੱਡੀ ਆਈ, ਅਸੀਂ ਵੀ ਆਉਂਦੇ ਹਾਂ।
ਹੂੰ।
ਅਸੀਂ 40-50 ਦੀ ਸਪੀਡ ਤੇ ਜ਼ਰੂਰ ਹੈਗੇ ਆ, ਜ਼ਿਆਦਾ ਨਹੀਂ।
ਹੂੰ।
ਤੇ ਉਹ ਸਗੋਂ ਅਸੀਂ ਵੱਜੇ ਤੇ ਉਹ ਗੱਡੀ ਵਾਲਾ ਮਾਰ ਕੇ ਸੁੱਟ ਗਿਆ ਤੇ ਉਹ ਭਜਾ ਲਈ ਉਹਨੇ ਗੱਡੀ ਬਸ।
ਹੂੰ।
ਉਹਨੇ ਵੇਖਿਆ ਵੁਖਿਆ ਨਹੀਂ ਹੈਗਾ।
ਗੱਡੀ ਦੀ ਪਹਿਚਾਣ ਹੈਗੀ?
ਸਿਲਵਰ ਜੀ ਸੀ।
ਤੇ ਇਸ ਤੁਹਾਨੂੰ ਕਿੰਨੀਆਂ ਕੁ ਜਿਹੜੀਆਂ ਸੱਟਾਂ ਨੇ ਇਸ ਵੇਲੇ?
ਭਾਜੀ ਚੂਲਾ ਜਿਹਦੇ ਪਸਲੀਆਂ ਦੇ ਅੰਦਰ ਸੱਟ ਲੱਗ ਗਈ ਜੇ, ਉਹ ਗੋਡਾ ਦੇ ਆ ਲੱਤ ਵੇਖ ਲਓ।
ਹੂੰ। ਮੌਕੇ ਤੇ ਤੁਹਾਡੇ ਵਾਰਸ ਆਏ ਨੇ?
ਹਾਂਜੀ, ਉਹ ਆਏ ਜੇ।
ਕੀ ਮੰਗ ਕੀ ਕਰਦੇ ਆਪਾਂ?
ਮੰਗ ਭਾਜੀ ਉਹੀ ਵੀ ਹੁਣ ਸਾਡਾ ਇੰਨਾ ਵੇਖ ਲਓ, ਮੋਟਰਸਾਈਕਲ ਦਾ ਤੇ ਹੋਇਆ ਹੋਇਆ, ਮੋਟਰਸਾਈਕਲ ਦੀ ਛੱਡੋ, ਸਾਨੂੰ ਮਾੜਾ ਮੋਟਾ ਇਲਾਜ ਲੂਜ ਕਰਾ ਦਿਓ ਤੇ ਬਸ ਇਹੋ ਮੰਗਦੇ ਅਸੀਂ ਤੇ ਚਲੋ ਜੋ ਹੋਇਆ ਕੋਈ ਨਹੀਂ।
ਹੂੰ। ਲੱਗਦਾ ਗੱਡੀ ਵਾਲੇ ਜਿਹਨਾਂ ਸਕਦਾ ਉਹਨੂੰ ਵੀ ਫੜਨਾ ਚਾਹੀਦਾ।
ਚਾਹੀਦਾ। ਹਾਂਜੀ ਭਾਜੀ, ਉਹਨੇ ਤਾਂ ਕਿਹਾ, ਆਂਦਾ ਚੰਗੇ ਭਲੇ ਜੋ ਵੇਖ ਕੇ ਉਤਰ ਕੇ ਗੱਡੀ ਵੇਖੀ ਉਹਨੇ।
ਟੋਲੀ ਪਹੁੰਚੇ, ਕੀ ਹਾਦਸਾ ਵਾਪਰਿਆ ਜੀ?
ਐਕਸੀਡੈਂਟ ਹੋਇਆ ਭਾਜੀ ਤੇ ਰੋਡ ਸਾਈਡ ਐਕਸੀਡੈਂਟ ਹੋਇਆ।
ਕਿੰਨੇ ਜਣੇ ਦਾ ਹੋਇਆ ਜੀ?
ਹਾਂਜੀ।
ਕਿੰਨੇ ਜਣੇ ਆ?
ਇਹ ਦੋ ਜਣੇ ਆ।
ਠੀਕ ਹੈ, ਵੈਸੇ ਸੱਟਾਂ ਕਿੰਨੀਆਂ? ਬਹੁਤ ਜ਼ਿਆਦਾ ਹੀ ਨੇ।
ਸੱਟਾਂ ਕਾਫੀ ਨੇ, ਫ੍ਰੈਕਚਰ ਵੀ ਇੱਕ ਦੇ।
ਹਾਂਜੀ।
ਬਾਕੀ ਡਾਕਟਰ ਵੇਖਣ ਹਸਪਤਾਲ ਜਾ ਕੇ।
ਹੁਣ ਕਿਹੜੇ ਹਸਪਤਾਲ ਖੜ ਰਹੇ ਜੀ?
ਸਰਕਾਰੀ ਫਤਿਹਗੜ੍ਹ ਕੰਮ ਲੱਗੇ।
ਠੀਕ। ਨਾਮ ਆਪਣਾ ਜੀ?
ਮੇਰਾ ਨਾਮ ਗੁਰਬਚਨ ਸਿੰਘ ਪਟਵਾਰੀ ਹੈ ਜੀ।
ਇਹ ਕਿਹੜਾ ਪਿੰਡ ਸੀ? ਉਦੋਵਾਲੀ?
ਉਦੋਵਾਲੀ ਖੁਰਦ ਜੀ।
ਇੱਕ ਉਦੋਵਾਲੀ ਇੱਕ ਹਾਦਸਾ ਵਾਪਰਿਆ ਸੀ ਮੋਟਰਸਾਈਕਲ ਸਵਾਰ ਦਾ, ਕੀ ਗੱਲਬਾਤ ਲੱਗਦੀ?
ਉਹਦੀ ਆਪਣਾ ਇੱਕ ਆਉਂਦੇ ਸੀ ਮੋਟਰਸਾਈਕਲ ਤੇ, ਤੇ ਗੱਡੀ ਵਾਲੇ ਨੇ, ਕਾਰ ਵਾਲੇ ਨੇ ਆਣ ਕੇ ਵਿੱਚ ਮਾਰ ਕੇ ਤੇ ਉਹ ਦੌੜ ਗਿਆ।
ਹੂੰ।
ਉਹਨਾਂ ਦੇ ਕੋਲ ਵੀ ਨਹੀਂ ਖਲੋਤਾ।
ਇਹ ਨੌਜਵਾਨ ਮੇਲਾ ਵੇਖ ਕੇ ਆ ਰਹੇ?
ਹਾਂਜੀ, ਇਹ ਮੇਲਾ ਵੇਖ ਕੇ ਆ ਗਏ ਡੇਰਾ ਬਾਬਾ ਨਾਨਕ ਤੋਂ।
ਕਿੰਨੇ ਕੁ ਸੱਟਾਂ ਸੁੱਟਾਂ ਨੇ?
ਸੱਟਾਂ ਇੱਕ ਦੀ ਲੱਤ ਟੁੱਟ ਗਈ ਹੈ ਤੇ ਇੱਕ ਦੀਆਂ ਪਸਲੀਆਂ ਟੁੱਟ ਗਈਆਂ ਨੇ।
ਹਾਂਜੀ। ਹੂੰ ਹੂੰ ਤੇ ਮੌਕੇ ਤੇ ਐਂਬੂਲੈਂਸ ਆਈ?
ਹਾਂਜੀ। ਮੌਕੇ ਤੇ 108 ਆਈ ਹੈ ਤੇ ਉਹਨਾਂ ਨੂੰ ਆਹ ਲੱਦ ਕੇ ਤੇ ਭੇਜ ਦਿੱਤਾ ਹੈ।
ਹਾਂਜੀ। ਕਿੱਥੋਂ ਦੇ ਵੈਸੇ ਦੱਸ ਰਹੇ ਨੇ ਜੀ?
ਇਹ ਰੈਲੀ ਭੰਗਾਲੀ ਦੇ ਦੱਸ ਰਹੇ ਨੇ ਆਪਣੇ ਆਪ ਨੂੰ।
ਹਾਂਜੀ, ਤੇ ਗੱਡੀ ਵਾਲਾ ਫੜਿਆ ਗਿਆ ਮੌਕੇ ਤੇ?
ਨਹੀਂ ਜੀ, ਗੱਡੀ ਵਾਲਾ ਤਾਂ ਦੌੜ ਗਿਆ।